ਉਹ ਯਾਰ, ਤੁਸੀਂ ਕਮਲ ਕੁੱਟੀ ਜਾਂਦੇ ਹੋ। ਟਰਾਲੀ ਆਊਗੀ, ਤੁਸੀਂ ਕੌਣ ਰੋਕਣ ਵਾਲੇ? ਟਰਾਲੀ ਆਊਗੀ। ਤੁਸੀਂ ਆਪੇ ਕਿਹਾ, ਤੁਹਾਨੂੰ ਕਿਸੇ ਚੀਫ ਨੇ ਕਿਹਾ। ਤੈਨੂੰ ਕਿਹਾ ਕਿਹਨੇ ਸੀ ਪਹਿਲਾਂ ਇਹ ਦੱਸ। ਆਪੇ ਲਿਆ ਆਰਡਰ, ਫਿਰ ਤੇਰੀ ਕੰਪਲੇਂਟ ਕਰਾਂਗੇ। ਨਹੀਂ ਕਹਿ ਵੀ ਕਿਹਨੇ ਦਿੱਤਾ ਆਰਡਰ। ਓਐਸਡੀ ਨੇ ਕਿਹਾ। ਓਐਸਡੀ ਨੂੰ ਫੋਨ ਲਾ। ਕਿਉਂ ਰੋਕੋਗੇ? ਆਊਗੀ ਟਰਾਲੀ, ਸਾਰਾ ਕੁਝ ਆਊਗਾ, ਟਰੱਕ ਆਉਣਗੇ। ਨਾ ਨਾ, ਇਹਨੂੰ ਬੁਲਾਵਾ। ਤੁਹਾਡਾ ਛੋਟਾ ਬੰਦਾ ਕਹਿ ਰਿਹਾ, ਤੁਸੀਂ ਕਿਹਾ।
ਸੁਣ ਮੇਰੀ ਗੱਲ, ਮੈਂ ਟਰਾਲੀ ਬੱਸ ਨੂੰ ਨਹੀਂ ਕਿਹਾ ਸੀ। ਮੈਂ ਕਿਹਾ ਲੰਗਰ ਆਣ ਦੋ, ਮੈਂ ਕਿਹਾ ਚੱਲ।
ਲੰਗਰ ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ ਜੀ? ਕਮਾਲ ਕਰੀ ਜਾਂਦੇ ਹੋ ਤੁਸੀਂ।
ਪਤੀਲਾ ਜਿਹੜੇ ਛੋਟੀ ਗੱਡੀ
ਉਹ ਯਾਰ, ਤੁਸੀਂ ਕਮਲ ਕੁੱਟੀ ਜਾਂਦੇ ਹੋ। ਟਰਾਲੀ ਆਊਗੀ, ਤੁਸੀਂ ਕੌਣ ਰੋਕਣ ਵਾਲੇ? ਟਰਾਲੀ ਆਊਗੀ।
ਆ ਜੂਗੀ।
ਕਿਹਨੇ ਕਿਹਾ ਸੀ ਤੁਹਾਨੂੰ ਇਹ ਦੱਸੋ।
ਉਹ ਯਾਰ, ਮੈਂ ਮੋੜਨ ਨਹੀਂ ਸੀ।
ਤੁਹਾਨੂੰ ਆਪ ਕਿਹਾ? ਤੁਸੀਂ ਆਪ ਕਿਹਾ?
ਮੈਂ ਇਹ
ਤੁਸੀਂ ਆਪੇ ਕਿਹਾ, ਤੁਹਾਨੂੰ ਕਿਸੇ ਚੀਫ ਨੇ ਕਿਹਾ? ਤੁਸੀਂ ਆਪ ਕਿਹਾ ਕਿ ਤੁਹਾਨੂੰ ਚੀਫ ਨੇ ਕਿਹਾ ਇਹ ਦੱਸੋ।
ਕਿੱਥੋਂ ਤੋਂ ਆਰਡਰ ਆਇਆ ਹੋਊਗਾ ਸਰ?
ਮੈਂ ਇਹੀ ਕਿਹਾ, ਮੈਂ ਕਿਹਾ ਟਰਾਲੀ ਰੋਕ ਲਓ, ਮੈਂ ਟਰਾਲੀ
ਤੁਸੀਂ ਕਿਹਾ।
ਰੋਕਣ ਦਾ ਕੀ ਲੌਜੀਕ ਬਣਦਾ?
ਕਿਉਂ ਰੋਕੋਗੇ? ਆਊਗੀ ਟਰਾਲੀ, ਸਾਰਾ ਕੁਝ ਆਊਗਾ, ਟਰੱਕ ਆਉਣਗੇ।
ਲੰਗਰ ਆਊਗਾ, ਮੈਂ ਕਿਹਾ ਮੈਂ ਲੰਗਰ
ਨਾ ਨਾ, ਟਰੱਕ ਆਉਣਗੇ, ਟਰਾਲੀ ਵੀ ਆਊਗੀ।
ਕੋਈ ਗੱਲ ਨਹੀਂ, ਫਿਰ ਲੜ ਕਿਉਂ ਰਿਹਾ?
ਲੜ ਰਿਹਾ ਤਾਂ ਥੋੜਾ ਦਿਮਾਗ ਖਰਾਬ ਹੋਇਆ ਪਿਆ ਯਾਰ।
ਦਿਮਾਗ ਕਿੱਥੇ ਖਰਾਬ?
ਤੇਰਾ ਹੋਇਆ ਹੋਇਆ ਤੇਰਾ ਹੋਇਆ ਹੋਇਆ।
ਕੋਈ ਨਹੀਂ।
ਤੂੰ ਬਾਹਰਲੇ ਨੂੰ ਡਰਾਈ ਜਾਂਦਾ, ਇਹ ਕਹਿ ਰਿਹਾ ਵੀ ਉੱਧਰ ਦੀ ਆ, ਇੱਧਰ ਦੀ ਆ, ਤੂੰ ਕੌਣ ਹੈ ਕਹਿਣ ਵਾਲਾ?
ਇੱਧਰ ਦੀ ਆ ਜੂਗੀ।
ਤੇ ਤੂੰ ਕੌਣ ਹੈ ਕਹਿਣ ਵਾਲਾ?
ਹੈਲੋ।
ਤੈਨੂੰ ਕਿਹਾ ਕਿਹਨੇ ਸੀ ਪਹਿਲਾਂ ਇਹ ਦੱਸ। ਆਪੇ ਲਿਆ ਆਰਡਰ, ਫਿਰ ਤੇਰੀ ਕੰਪਲੇਂਟ ਕਰਾਂਗੇ। ਨਹੀਂ ਕਹਿ ਵੀ ਕਿਹਨੇ ਦਿੱਤਾ ਆਰਡਰ।
ਉਹ ਐਸ ਨੇ ਕਿਹਾ।
ਓਐਸਡੀ ਨੇ ਕਿਹਾ। ਓਐਸਡੀ ਨੂੰ ਫੋਨ ਲਾ, ਫੋਨ ਲਾ ਓਐਸਡੀ। ਹੱਥ ਜੇ ਨਾ ਕਰ, ਫੋਨ ਲਾ ਓਐਸਡੀ ਨੂੰ। ਕਿਹਨੂੰ ਕਰ ਰਿਹਾ?
ਇੱਕ ਮਿੰਟ।
ਇੱਕ ਮਿੰਟ ਕੀ ਯਾਰ? ਤੇ ਤੂੰ ਬਾਹਰਲੇ ਬੰਦੇ ਉੱਥੋਂ ਮੋੜੀ ਜਾਂਦਾ।
ਤੂੰ ਕੀ
ਹਾਂ ਹਾਂ।
ਕੀ ਮਾਰੇਗਾ ਮੇਰੇ?
ਮਾਰੇਗਾ, ਤੈਨੂੰ ਲੱਗ ਜੂ ਪਤਾ, ਤੈਨੂੰ ਮਾਰੇਗਾ ਦਾ।
ਮਾਰੇਗਾ ਮੈਂ ਯਾਰ?
ਬੱਜੂ ਗਈ ਗੱਲ ਕਰ ਰਿਹਾ, ਤੇਰੇ ਬੱਜੂ ਗਈ ਹੈ ਜਿਹੜੇ ਤੇਰੇ ਲੱਛਣ ਨੇ।
ਮਾਰ ਫੇ।
ਬੱਜੂਗਾ, ਤੈਨੂੰ ਦੱਸ ਰਿਹਾ, ਤੇਰੇ ਬੱਜੂਗਾ।
ਗੱਲ ਕਰ ਕਰ ਗੱਲ।
ਕਿਹੜੀ ਲਿਆ ਚ ਫਿਰ ਤੈਨੂੰ ਬੱਜੂਗਾ।
ਲੈ ਕਿਹੜੀ ਬੋਲ ਰਿਹਾ ਮੈਂ?
ਨਾ ਨਾ, ਹਾਂ ਹਾਂ, ਦੱਸ ਦੱਸ।
ਛੱਡ ਛੱਡ ਦੇ।
ਨਾ ਦੱਸ, ਨਾ ਨਾ, ਦੱਸ ਤੂੰ। ਤੈਨੂੰ ਪਤਾ ਵੀ ਚਪੇੜੇ ਪੈਣੇ ਨਾ ਉਰੇ ਤੇਰੇ।
ਛੱਡ ਦੇ ਇਹਨੂੰ, ਛੱਡ ਦੇ ਇਹਨੂੰ, ਛੱਡ ਦੇ।
ਨਾ ਨਾ, ਤੈਨੂੰ ਪਤਾ ਵੀ ਤੇਰੇ ਉਰੇ ਚਪੇੜਾ ਨਹੀਂ ਪੈਣਾ, ਤੈਨੂੰ ਤਾਂ ਪਤਾ।
ਨਾ ਮਾਰ ਤੂੰ, ਮਾਰ।
ਨਾ ਨਾ, ਤੂੰ ਰੋਕ, ਤੂੰ ਦੁਬਾਰੇ ਰੋਕ, ਤੈਨੂੰ ਉੱਥੇ ਉੱਥੇ ਆ ਕੇ ਰੋਕ, ਤੈਨੂੰ ਦੱਸੂ। ਤੂੰ ਦੁਬਾਰੇ ਟਰਾਲੀ ਤੂੰ ਰੋਕ ਉੱਥੇ ਆ ਕੇ।
ਸ਼ਾਂਤ ਹੋ ਜਾ, ਸ਼ਾਂਤ।
ਨਾ ਨਾ ਨਾ, ਤੈਂ ਰੋਕੀ ਯਾਰ, ਤੂੰ ਕਹੀ ਯਾਰ ਰੋਕੀ।
ਸ਼ਾਂਤ ਹੋ ਜਾ, ਸ਼ਾਂਤ।
ਤੂੰ ਕਹਿ ਰਿਹਾ ਤੈਂ ਰੋਕੀ ਆ।
ਓਏ, ਇੱਕ ਮਿੰਟ ਰਮਨ।
ਨਾ ਤੂੰ ਕਹਿ ਰਿਹਾ ਤੈਂ ਰੋਕੀ ਆ।
ਰੋਕ ਰਿਹਾ ਇਹਨੂੰ, ਆਉਣ ਦੇ ਇਹਨੂੰ।
ਨਾ ਤੂੰ ਕਹਿ ਰਿਹਾ ਤੂੰ ਰੋਕੀ ਆ।
ਕੋਈ ਨਾ।
ਬੁਲਾ ਲਾ ਓਐਸਡੀ, ਬੁਲਾ ਫਿਰ, ਬੁਲਾ ਓਐਸਡੀ, ਬੁਲਾ ਯਾਰ ਤੂੰ।
ਲੰਗਰ ਵਾਸਤੇ।
ਉਹ ਤੂੰ ਓਐਸਡੀ ਬੁਲਾ ਯਾਰ।
ਲੰਗਰ ਵਾਸਤੇ ਮਨਾ।
ਨਾ ਨਾ, ਉਹ ਮੋਢਿਆਂ ਤੇ ਚੱਕ ਕੇ ਲਿਆਉਣਗੇ।
ਨਹੀਂ, ਲੰਗਰ ਵਾਸਤੇ ਮਨਾ।
ਲੰਗਰ ਮੋਢਿਆਂ ਤੇ ਆਊਗਾ ਜੀ?
ਨਹੀਂ ਨਹੀਂ, ਆ ਜਾਊਗੀ।
ਲੰਗਰ ਮੋਢਿਆਂ ਤੇ ਆਊਗਾ, ਲੰਗਰ ਟਰਾਲੀ ਜਾਊਗਾ।
ਠੀਕ ਆ, ਪੁੱਛ ਲੈਣਾ ਦੁਬਾਰੇ ਆ ਜੂਗੀ ਟਰਾਲੀ।
ਤੂੰ ਹੁਣ ਤਾਂ ਕਹਿ ਰਿਹਾ ਤੂੰ ਕਿਹਾ ਯਾਰ।
ਕਿਆ?
ਤੂੰ ਆਪੇ ਤਾਂ ਕਹਿ ਰਿਹਾ ਹਾਂ ਮੈਂ ਕਿਹਾ, ਮੈਨੂੰ ਓਐਸਡੀ ਨੇ ਕਿਹਾ, ਤੂੰ ਕਹਿ ਰਿਹਾ।
ਮੈਂ ਇਹ ਕਿਹਾ ਵੀ ਲੰਗਰ ਆਊਗਾ, ਲੰਗਰ ਨਹੀਂ ਮਨਾ ਕਰਦੇ।
ਟਰਾਲੀ ਆਊਗੀ, ਇਹ ਕਹਿ ਰਿਹਾ ਟਰਾਲੀ ਆਊਗੀ, ਲੰਗਰ ਆਊਗਾ ਕੀ ਹੁੰਦਾ?
ਠੀਕ ਆ, ਫਿਰ ਟਰਾਲੀ ਆ ਜੂਗੀ, ਫਿਰ ਪੁੱਛ
ਆਊਗੀ ਟਰਾਲੀ। ਨਾ ਤੂੰ ਰੋਕ ਕੇ, ਤੂੰ ਦੁਬਾਰੇ ਜਾ ਕੇ ਹੁਣ ਤਾਂ ਆਊਗੀ, ਤੂੰ ਦੱਸ ਕਿੱਥੇ ਆ?
ਕਿਹੜੇ ਗੇਟ ਤੇ ਰੋਕਣਾ, ਅਸੀਂ ਉਸੇ ਗੇਟ ਤੋਂ ਕੱਢਾਂਗੇ। ਜੇ ਤੂੰ ਤਿੰਨ ਨੰਬਰ ਰੋਕੂਗਾ, ਅਸੀਂ ਤਿੰਨ ਤੋਂ ਹੀ ਕੱਢਾਂਗੇ।
ਮੈਂ ਯਾਰ
ਇਹ ਕੀ ਹਿਸਾਬ ਆ?
ਕੀ ਆ, ਤੂੰ ਲਿਖਤੀ ਆਰਡਰ ਦੇ ਯਾਰ।
ਇੱਕ ਤੋਂ ਯਾਰ, ਅਸੀਂ ਤਾਂ ਪੰਜਾਬ ਦੇ ਲਈ ਸਾਰੇ ਗੇਟ ਖੁੱਲੇ ਆ, ਜਿਹੜੇ ਗੇਟ ਤੋਂ ਸਾਡਾ ਮਨ ਕਰੂਗਾ ਅਸੀਂ ਉੱਥੋਂ ਹੀ ਕੱਢਾਂਗੇ।
ਤੂੰ ਲਿਖਤੀ ਆਰਡਰ।
ਜੇ ਤਿੰਨ ਨੰਬਰ ਸੌਖਾ ਪੈਂਦਾ, ਅਸੀਂ ਤਿੰਨ ਤੋਂ ਕੱਢ ਲਾਂਗੇ।
ਮੈਂ ਪੁੱਛ
ਨਹੀਂ ਨਹੀਂ, ਫਿਰ ਤੁਸੀਂ ਕਿਉਂ ਰੋਕੀ ਆ?
ਇੱਕ ਨੰਬਰ ਤੇ ਫੇਰ ਰੋਕੀ ਹੋਈ ਆ ਹੁਣ।
ਹੁਣ ਫੇਰ ਰੋਕ ਲਈ।
ਉਹਨੂੰ ਉੱਥੇ ਹੀ ਖੜੀ ਯਾਰ, ਉੱਥੇ ਹੀ ਖੜੀ ਕਹ ਬਾਈ ਬਣੇ, ਤੋੜਨਾ ਨਹੀਂ ਕੁਝ ਨਹੀਂ ਤੋੜਨਾ।
ਯਾਰ, ਇਹ ਨਾ ਤੁਸੀਂ ਘੁਮਾਓ ਨਾ, ਕਦੇ ਤਿੰਨ, ਕਦੇ ਇੱਕ, ਕਦੇ ਦੋ, ਹਰ ਜਗ੍ਹਾ ਜਾ ਕੇ ਤੁਸੀਂ ਰੋਕ ਲੈਂਦੇ ਹੋ।
ਗੇਟ ਬੰਦ ਕਰ ਉੱਥੇ।